ਉਹ ਵੀ ਭੱਜਿਆ।
ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ।
ਹਾਂਜੀ।
ਅਰਸ਼ਦੀਪ, ਅਰਸ਼ਦੀਪ।
ਹਾਂਜੀ।
ਅਰਸ਼ਦੀਪ ਵਾਲੇ ਆਏ ਬੈਠੇ ਨੇ ਯਾਰ।
ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਤੀ ਖੜੇ ਨੇ ਹੁਣ। ਐਵੇਂ ਉਦੋਂ ਪਹਿਲਾਂ ਪਹਿਲਾਂ ਮਿੱਤਲਾ ਯਾਰ, ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ।
ਹੈਲੋ, ਹਾਂਜੀ।
ਕੌਣ ਗੱਲ ਕਰ ਰਹੇ ਹੋ?
ਕਾਰਜ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾ ਕੋਲ ਤੁਸੀਂ ਗਏ ਹੋ।
ਕੀ ਕਹਿੰਦਾ? ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਅੱਛਾ ਜੀ। ਬੱਚਾ ਪਾਣੀ ਪੂਣੀ, ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ।
ਕਿਹੜੀ ਕੰਟਰੀ 'ਚ ਗਏ? ਕੈਨੇਡਾ 'ਚ, ਕਿੰਨੀ ਤੱਕ?
ਕੈਨੇਡਾ। ਤੇ ਉੱਥੇ ਵਿਨੀਪੈਗ ਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ 22 ਲੱਖ ਲੱਗਾ, 15 ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਮੈਂ ਉਹ।
15.5 ਲੱਖ ਦਾ ਜੀ। ਜੀਆਈਸੀ ਨਹੀਂ ਮੋੜ ਰਹੀ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਨਹੀਂ ਚੱਲਦਾ, ਅੰਦੋਲਨ ਨਹੀਂ।
ਨਹੀਂ।
ਹਾਂ ਬਾਈ।
ਬਾਈ।
ਹਾਂ ਰੋਹਿਤ ਜੀ।
ਭਾਨਾ ਵੀਰ ਜੀ।
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ ਹੈ। ਕਹਿੰਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਕੈਨੇਡਾ ਨੂੰ ਨਾ ਭੇਜਿਆ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਭੇਜਿਆ।
ਜਦੋਂ ਕਾਲਜ ਫੀਸ ਨਹੀਂ ਮਾਰੇ, ਕਾਲਜ ਫੀਸ ਡਾਕੂਮੈਂਟ ਮੈਂ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਦੇ ਖਾਤੇ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, 5 ਤਰੀਕ ਕਿਉਂ ਲਈ ਸੀ ਜੀ?
5 ਤਰੀਕ ਲਈ ਕਿੰਨਾ ਟਾਈਮ?
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਦੋਂ ਕੋਈ ਨਿਬੇੜਨਾ ਹੁੰਦਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਨਹੀਂ, ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਤੁਸੀਂ ਕੀ ਕਹਿਣਾ, ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ।
ਹਾਂ,
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ 9 ਕਹਿੰਦੇ ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ?
15.5 ਲੱਖ।
15, 15.5 ਕਹਿੰਦੇ ਹੋ।
6 6.5 ਲੱਖ ਰੁਪਏ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਤੱਕ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਏ,
ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ। 3 ਮਹੀਨੇ ਹੋ ਗਏ ਪੁੱਛਿਆ ਕਿੰਨੇ ਚਿਰ ਚੱਲਦਾ? 15 ਦਿਨਾਂ ਚੱਲਦਾ ਜੀ, 3-4 ਮਹੀਨੇ।
ਹਾਂ
9 ਲੱਖ ਰੁਪਇਆ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, 9 ਲੱਖ ਰੁਪਇਆ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ ਹੂੰ
ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਚੈੱਕ ਅਜੇ ਰੱਖੀ ਬੈਠੇ ਜੀ।
ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ।
ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਹਾਂ, GIC ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ ਮੰਨ ਲਓ ਯਾਰ। ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ। ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਹੋਇਆ,
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ, ਮੈਂ ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ, ਇੱਥੇ ਬਹਿ ਕੇ ਨਿਬੜਨਾ, ਠੀਕ ਹੈ ਨਾ।
ਹਾਂਜੀ।